ਹੈਲੋ ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਰ ਕਿੱਦਾਂ ਹੋ ਸਾਰੇ? I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਫਰੈਂਡਸ, ਤੇ ਬਿਸ਼ੂ ਥੱਲੇ ਆ ਜਾ, ਥੱਲੇ ਆ ਜਾ ਜਲਦੀ। ਉੱਪਰ ਕੀ ਹੈ? ਜਲਦੀ ਜਾ, ਦਰਵਾਜ਼ਾ ਗੇਟ ਬੰਦ ਕਰਿਆ, ਚੱਲੀਏ ਫਿਰ। ਤੇ ਬਸ ਹੁਣ ਚੱਲੇ ਆ, ਟਿਊਸ਼ਨ ਵਾਲੇ ਬੱਚਿਆਂ ਦਾ ਵੀ ਟਾਈਮ ਹੋ ਗਿਆ ਆ, 6 ਵਜ ਚੱਲੇ ਆ। ਬਸ ਥੋੜਾ ਜਿਹਾ ਕਰਦੇ ਪਏ ਆ, ਕਰਕੇ ਫਿਰ ਆਪਾਂ ਚੱਲੇ ਆ। ਇਹ ਵੀ ਨਾਲ ਹੀ ਚੱਲ ਜਾਣਗੇ। ਮੈਂ ਵੀ ਤਿਆਰ ਹੋ ਗਈ ਆ, ਬਿਸ਼ੂ ਨੂੰ ਵੀ ਕਰਤਾ। ਥੱਲੇ ਉਤਰ ਜਾ। ਤੇ ਬਸ ਹੁਣ ਚੱਲੀਏ। ਫਿਰ ਆਂਦੀ ਵਕੀ ਨਾ ਬਿਸ਼ੂ ਦੇ ਪਾਪਾ ਸਾਨੂੰ ਨਾ ਗੁਰਦੁਆਰੇ ਤੋਂ ਲੈ ਆਉਂਦੇ, ਕਿਉਂਕਿ ਇੰਨਾ ਤੁਰਿਆ ਨਹੀਂ ਜਾਂਦਾ। ਮੇਰੀ ਨਾ ਅੱਡੀ 'ਚ ਕੱਚ ਵੱਜ ਗਿਆ ਸੀਗਾ ਜਿਹਦਾ ਮੈਂ, ਤੇ ਉਸ ਤੋਂ ਬਾਅਦ ਫਿਰ ਆ ਕੇ ਤੁਹਾਨੂੰ ਦਿਖਾਨੀ ਆ, ਮੈਂ ਜਾ ਕੇ ਤੇ ਦਰਸ਼ਨ ਕਰਾਨੀ ਆ। ਤੁਸੀਂ ਵੀ ਡੇਲੀ ਮੇਰੇ ਨਾਲ ਉੱਥੇ ਦਰਸ਼ਨ ਕਰਿਆ ਕਰੋ। ਤੇ ਇੱਕ ਗੱਲ ਹੋਰ ਮੈਂ ਤੁਹਾਨੂੰ ਯਾਦ ਕਰਾ ਦਾਂ, ਜਿਹੜਾ ਵੀ ਮੇਰੇ ਚੈਨਲ ਤੇ ਨਿਊ ਵਿਜ਼ਿਟ ਕਰਦਾ ਆ ਜਾਂ ਮੇਰੇ ਵੀਡੀਓ ਤੇ ਨਵਾਂ ਕੋਈ ਵੀ ਮੇਰਾ ਭਰਾ, ਭੈਣ ਜੋ ਵੀ ਹੋ, ਤੇ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਜੇ ਤੁਹਾਨੂੰ ਵੀਡੀਓ ਥੋੜੀ ਬਹੁਤੀ ਵੀ ਚੰਗੀਆਂ ਲੱਗਦੀਆਂ ਆ। ਤੇ ਪਲੀਜ਼ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਚੈਨਲ ਨੂੰ ਜ਼ਰੂਰ ਲਾਈਕ ਕਰਿਆ ਕਰੋ। ਤੇ ਇੱਥੇ ਬਿਸ਼ੂ ਕਰਦਾ ਪਿਆ ਸ਼ਰਾਰਤਾਂ। ਬਿਸ਼ੂ, ਚੱਲ ਚੱਲੀਏ, ਫਰਿੱਜ ਬੰਦ ਕਰ।
ਵਿਚਾਰੇ ਨੂੰ।
ਤੂੰ ਵਿਚਾਰਾ ਨਹੀਂ ਹੈਗਾ ਬਾਬੂ, ਫਰਿੱਜ ਬੰਦ ਕਰ ਦੇ। ਇੰਨੀ ਦੇਰ ਫਰਿੱਜ ਨਹੀਂ ਖੋਲੀ ਦੀ। ਤੈਨੂੰ ਕਿਉਂ ਡਰਦਾ ਪਿਆ ਹੈ? ਮੈਂ ਜਿੱਧਰ ਨੂੰ ਕੈਮਰਾ ਘੁਮਾਈ ਜੰਨੀ ਆ ਤੇ ਇੱਧਰ ਐਨ ਘੁੰਮੀ ਜਾਂਦਾ। ਬੈਕ ਕੈਮਰਾ ਹੈ। ਤੂੰ ਮਤਲਬ ਵੀਡੀਓ 'ਚ ਆਉਣਾ ਚਾਹੁੰਦਾ ਹੈ ਕਿ ਨਹੀਂ ਆਉਣਾ ਚਾਹੁੰਦਾ ਨਾ? ਉਹੀ ਮੈਂ ਸਮਝਦੀ ਪਈ। ਮੈਨੂੰ ਲੱਗਦਾ ਐ ਦੀ ਘੁੰਮ ਘੁੰਮ ਕੇ ਨਾ ਅੱਗੋਂ ਦੀ ਆਣ ਡਿਆ, ਇਹਨੂੰ ਇੰਨਾ ਨਹੀਂ ਪਤਾ ਕਿ ਵੀਡੀਓ ਬੈਕ ਕੈਮਰਾ ਹੈ। ਚਲ ਪਾਓ ਬੈਗ ਪੈਕ ਕਰੋ, ਚੱਲੀਏ। ਯੁਵਰਾਜ, ਕਰ ਬੈਗ ਪੈਕ। ਹੁਣ ਜਾ ਕੇ ਤੇ ਫੇਰ ਨਹੀਂ ਖੇਡਣ ਜਾਣਾ। ਬਿਸ਼ੂ, ਕਰੀਮ ਨਾ ਖਰਾਬ ਕਰ, ਬਸ ਲੱਗ ਗਈ ਏ। ਤੇ ਕੁੜੀਆਂ ਵਾਲੇ ਕੰਮ ਆ ਤੇਰੇ। ਇਹ ਤਾਂ ਫੜਾ।
ਦੇ ਦੋ। ਲੈ।
ਨਿਕਲਦੀ ਨਹੀਂ ਕਿ ਦਵਾਂ ਕਿ ਉਹ ਜ਼ਿਆਦਾ ਨਿਕਲ ਗਈ ਹੈ। ਬਿਸ਼ੂ, ਬੜੀ ਮਹਿੰਗੀ ਕਰੀਮ ਹੈ, ਤੂੰ ਕਮਾਲ ਕਰਦਾ। ਆ ਦੇਖ ਹੈ ਨਲਾਇਕਾ। ਚੱਲ ਚਲੀਏ, ਪਟਕਾ ਫੜ, ਪਟਕਾ ਵਗੈਰਾ ਲਿਆ ਅੰਦਰੋਂ, ਬੈਗ ਲਿਆ ਉਹ ਵਾਲਾ। ਇਹ ਤੇਰੀ ਡਿਊਟੀ ਆ, ਡੇਲੀ ਜਾਣਾ ਹੈ ਨਾ ਗੁਰਦੁਆਰੇ। ਪਟਕਾ ਲਿਆ, ਇੱਧਰ ਪਿਆ ਈ ਵਿਸ਼ੂ, ਜਿੱਥੇ ਪ੍ਰੈਸ ਕਰਦੇ ਆ ਨਾ, ਜਿੱਥੇ ਇੱਧਰ ਹੀ ਕਮਰੇ 'ਚ ਜਿੱਥੇ ਪ੍ਰੈਸ ਕਰਦੇ ਨਾ, ਉੱਥੇ ਹੈਂਕੀ ਵੀ ਪਿਆ ਆ ਤੇ ਪਟਕਾ ਵੀ ਪਿਆ ਆ, ਲੈ ਆ। ਝੋਲਾ ਰਸੋਈ 'ਚ ਪਿਆ ਹੋਣਾ ਈ ਵਿਸ਼ੂ। ਉਹੀ ਚੱਕਦਾ ਯਾਰ ਯੁਵਰਾਜ, ਏਦਾਂ ਕਾਹਤੋਂ ਕਰਨਾ ਉਹਦੇ ਤੇ? ਆਹ ਫਰਿੱਜ 'ਚ ਰੱਖ ਦੇ ਤੂੰ, ਆਹ ਫਰਿੱਜ 'ਚ ਰੱਖ ਦੇ। ਮੈਂ ਤੁਹਾਡੇ ਕੋਲ ਚੁਕਾਂਦੀ ਨਹੀਂ, ਪਰ ਮੈਂ ਕਹਿੰਦੀ ਹਾਂ ਤੁਹਾਡੀ ਆਦਤ ਬਣੀ ਰਵੇ, ਮਾੜਾ ਮੋਟਾ ਘਰ ਵੀ ਹਿੱਲਿਆ ਡੁੱਲਿਆ ਕਰੋ। ਆ ਬਿਸ਼ੂ ਦੀਆਂ ਸਾਈਡ ਤੇ ਰੱਖ ਦੇ ਚੁੱਕ ਕੇ, ਬਿਸ਼ੂ ਨੂੰ ਤੇ ਸਮਝ ਹੀ ਨਹੀਂ ਲੱਗਦੀ ਕੋਈ ਗੱਲ ਵੀ।
ਇੱਕ ਨਾ ਬੈਗ ਲੈ ਲੈਂਦੀ, ਇਹਦੇ ਵਿੱਚ ਬਿਸ਼ੂ ਦਾ ਪਟਕਾ, ਹੈਂਕੀ ਵਗੈਰਾ ਤੇ ਫੋਨ ਔਰ ਚਾਬੀਆਂ, ਸਾਰਾ ਕੁਝ ਇਹ 'ਚ ਪਾ ਲੈਂਦੀ ਹਾਂ ਤੇ ਬੜਾ ਈਜ਼ੀਲੀ ਮੈਂ ਚੱਲ ਜਾਂਦੀ ਹਾਂ ਫਿਰ। ਤੇ ਨਾ ਫਿਰ ਨਾ ਨਾਨਕਸਰ ਆਪਾਂ ਪਹੁੰਚ ਗਏ ਗੁਰਦੁਆਰੇ। ਤੇ ਫਿਰ ਨਾ ਗੁਰਦੁਆਰੇ ਦੇ ਬਾਹਰ ਹੀ ਨਾ ਇੱਦਾਂ ਲੱਗੀਆਂ ਹੁੰਦੀਆਂ ਚੂੜੀਆਂ, ਤਾਂ ਮੇਰੇ ਕੋਲ ਨਾ ਚੂੜੀਆਂ ਮੇਰੇ ਹੱਥ ਵਿੱਚ ਮਤਲਬ ਕਿ ਨਹੀਂ ਸੀ, ਲੇਕਿਨ ਮੈਂ ਕਿਹਾ ਚੱਲ ਦੇਖਣੀ ਜੇ ਕੋਈ ਵਧੀਆ ਲੱਗੇਗੀ ਕੜੇ ਜਾਂ ਚੂੜੀਆਂ ਤਾਂ ਲੈ ਲਾਂਗੀ। ਪਰ ਇਹ ਅੰਕਲ ਨਾ ਪਤਾ ਨਹੀਂ ਕਿੱਥੋਂ ਦੇ ਸੀਗੇ, ਹਰਿਆਣਵੀ ਕਿ ਪਤਾ ਨਹੀਂ ਹਰਿਆਣਵੀ ਲੱਗਦੇ ਮੈਨੂੰ ਤੇ। ਇੰਨੀ ਕੜਕ ਬੋਲੀ, ਮੈਂ ਕਿਹਾ ਕਿ ਚੂੜੀਆਂ ਉੱਤੋਂ ਤੁਹਾਨੂੰ ਪਤਾ ਸੜਕ 'ਤੇ ਇੱਦਾਂ ਲਾਈਆਂ ਹੁੰਦੀਆਂ, ਘੱਟਾ ਘੁੱਟਾ ਵੀ ਚੜ੍ਹਿਆ ਹੁੰਦਾ ਬਹੁਤ ਜ਼ਿਆਦਾ। ਤੇ ਮੈਂ ਆਹ ਚੂੜੀਆਂ ਦਾ ਰੇਟ ਪੁੱਛਿਆ, ਕਹਿੰਦੇ 40 ਰੁਪਏ ਦਰਜਨ। ਮੈਂ ਕਿਹਾ 30 ਲਾ ਲਿਓ। ਕਹਿੰਦੇ ਲੈ ਲਿਓ ਜਿੱਥੋਂ ਮਿਲਦੀਆਂ ਹੋਣਗੀਆਂ। ਇੰਨਾ ਰੂਡਲੀ ਮੇਰੇ ਨਾਲ ਬੋਲੀ ਜਾਣ। ਉਹ ਮੇਰੇ ਕੋਲ ਚੂੜੀਆਂ ਫੜ ਫੜ ਕੇ ਤੇ ਖਿੱਚ ਖਿੱਚ ਕੇ ਤੇ ਰੱਖੀ ਜਾਵੇ। ਮੈਂ ਇੱਕ ਵੀਡੀਓ ਬਣਾਉਂਦੀ ਰਹੀ। ਆਹ ਦੇਖੋ, ਦਿਖਾਉਂਦੇ ਪਏ ਸੀ ਤੇ ਇਹ ਨਹੀਂ ਕਿ ਨਹੀਂ ਆਉਣੀਆਂ, ਇੰਨੀ ਗੱਲ ਤੇ ਕਹੀ ਨਹੀਂ ਕਿ ਨਹੀਂ ਇੰਨੇ ਤੇ ਨਹੀਂ ਆਉਣੀਆਂ। ਅੱਗੋਂ ਕਹਿੰਦੇ, ਮੇਰੇ ਹੱਥ 'ਚੋਂ ਚੂੜੀਆਂ ਫੜ ਕੇ ਰੱਖ ਲਿਆ, ਕਹਿੰਦੇ ਜਿੱਥੋਂ ਆਉਣਗੀਆਂ ਉੱਥੋਂ ਲੈ ਲਿਓ, मैंने तो कभी सुना नहीं है, कहाँ से मिलती है। ਮੈਂ ਚਲੋ ਠੀਕ ਹੈ ਯਾਰ, ਕੀ ਕਹਿਣਾ ਸੀ ਉਹਨਾਂ ਨੂੰ। ਮੈਂ ਕਿਹਾ ਠੀਕ ਆ, ਤੁਹਾਨੂੰ ਨਹੀਂ ਪੁੱਗਦੀਆਂ ਤਾਂ। ਫਿਰ ਉਸ ਤੋਂ ਬਾਅਦ ਇੱਥੇ ਚੂੜੀਆਂ ਦੇਖੀਆਂ ਮੈਂ ਤੇ ਉਹ ਪਸੰਦ ਜਿਹੀਆਂ ਹੀ ਨਹੀਂ ਆਈਆਂ ਹੈਗੀਆਂ। ਆਹ ਦੇਖੋ, ਕਹਿੰਦਾ ਨਹੀਂ, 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 ਹਨਾ ਬਿਸ਼ੂ? ਕਹੀ ਜਾਂਦਾ ਨਹੀਂ, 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 ਇਹ ਵੀ ਨਹੀਂ ਆਣੀ, ਇਹ ਵੀ ਨਹੀਂ ਆਣੀ। ਕੜੇ ਸੀਗੇ, ਕੜੇ ਵੀ ਨਾ ਬਿਲਕੁਲ ਕੱਚ ਦੇ ਸੀਗੇ, ਬਟ ਇਤਨੇ ਕੋਈ ਖਾਸ ਨਹੀਂ, ਤੇ ਉਹਦਾ ਵੀ ਰੇਟ ਹੀ। ਮੈਨੂੰ ਬਾਰਗੇਨਿੰਗ ਕਰਨ ਦੀ ਬਹੁਤ ਆਦਤ ਆ। ਮੈਂ ਕੀ ਕਰਦੀ ਹਾਂ, ਕੋਈ ਜਿੰਨੇ ਪੈਸੇ ਮੰਗਦਾ ਨਾ, ਹਾਂ ਸਬਜ਼ੀ ਮੈਨੂੰ ਪਤਾ ਚਲੋ ਇੰਨੇ ਦੀ ਮਿਲਦੀ ਪਈ, ਇੰਨੇ ਰੁਪਏ ਕਿੱਲੋ ਫਲਾਣੀ ਚੀਜ਼ ਹੈ, ਇੰਨੇ ਰੁਪਏ ਕਿੱਲੋ ਫਲਾਣੀ ਚੀਜ਼ ਆ, ਉਹਦੇ 'ਚ ਮੈਂ ਬਾਰਗੇਨਿੰਗ ਨਹੀਂ ਕਰਦੀ। ਜਿਹੜੀ ਚੀਜ਼ 'ਚ ਮੈਨੂੰ ਲੱਗਦਾ ਹੈ ਨਾ, ਮੈਂ ਉਹਦੇ 'ਚ ਹੀ ਬਾਰਗੇਨਿੰਗ ਕਰਦੀ ਹਾਂ। ਹੁਣ ਇਹਦੇ 'ਚ ਮੈਨੂੰ ਲੱਗਦਾ ਪਿਆ ਸੀ ਤਾਂ ਮੈਂ ਉਹਨਾਂ ਨੂੰ ਘੱਟ ਵੱਧ ਕਰਨ ਲਈ ਕਿਹਾ ਪੈਸੇ, ਕਿਉਂਕਿ ਮੈਨੂੰ ਲੱਗਦਾ ਸੀ ਜਿੰਨੇ ਦੀ ਚੀਜ਼ ਆਉਣੀ ਹੈ ਉਨੇ ਹੀ ਦੇ, ਮਤਲਬ ਕਿ ਇਹ ਨਹੀਂ ਕਿ ਮੈਂ ਉਹਨੂੰ ਘਾਟੇ 'ਚ ਰੱਖਣੀ ਅਗਲੇ ਬੰਦੇ ਨੂੰ, ਪਰ ਮੇਰੀ ਆਦਤ ਆ ਸੂਟ ਲੈਣੇ ਜਿੱਦਾਂ, ਇਹ ਥੋੜ੍ਹੀ ਹੁਣ ਸੂਟ ਇੱਦਾਂ ਦਾ ਅਤੇ ਜਿੰਨੇ ਦਾ ਕੋਈ ਕਹੇ ਉਨੇ ਦਾ ਦੇ ਦਿਉ, ਹੈ ਨਾ। ਕਰਨੀ ਚਾਹੀਦੀ, ਤੁਸੀਂ ਵੀ ਕਰਿਆ ਕਰੋ ਥੋੜ੍ਹੀ ਬਹੁਤੀ ਬਾਰਗੇਨਿੰਗ। ਤੇ ਬਸ ਇੱਥੇ ਨਾ ਉਹ ਮੇਰੀ ਗੱਲ ਹੀ ਨਹੀਂ ਮੰਨੇ। ਫਿਰ ਮੈਂ ਕਿਹਾ ਲੈ ਲਓ ਅੰਕਲ ਜੀ, ਰੱਖ ਲਓ ਤੁਸੀਂ ਚੂੜੀਆਂ ਹੀ। ਉਹ ਮੇਰੇ ਹੱਥ 'ਚੋਂ, ਮੈਂ ਕੀ ਕਹਿਣਾ ਸੀ, ਉਹ ਪਹਿਲਾਂ ਹੀ ਮੇਰੇ ਹੱਥ 'ਚੋਂ ਖਿੱਚ ਕੇ ਤੇ ਰੱਖੀ ਜਾਂਦੇ ਸੀਗੇ, ਮਤਲਬ ਕਿ ਮੇਰੇ ਹੱਥ 'ਚੋਂ ਫੜ ਕੇ ਰੱਖੀ ਜਾਂਦੇ ਸੀ। ਕਹਿੰਦੇ, मैंने तो सुना नहीं कहाँ से आएंगी इतने की, जहाँ से आएंगी वहाँ से ले लेना। ਮੈਂ ਕਿਹਾ ਚਲੋ ਠੀਕ ਆ। ਬਸ ਫਿਰ ਮੈਂ ਰੱਖ ਦਿੱਤੀਆਂ। ਆਹ ਦੇਖੋ, ਇੱਕ ਦੋ ਹੋਰ ਦਿਖਾਉਂਦੇ ਪਏ ਸੀਗੇ, ਕੋਈ ਕਿਸੇ ਕੰਮ ਦੀਆਂ ਕੜੇ ਨਹੀਂ ਸੀ। ਆਹ ਦੇਖੋ, ਆਹ ਜਿਹੜੇ ਮਤਲਬ ਕਿ ਲਿਫਾਫੇ 'ਚ ਹੀ ਸੋਹਣੇ ਲੱਗਦੇ ਪਏ ਆ, ਕੁਛ ਨਹੀਂ ਹੈਗਾ ਇਹਦੇ ਅੰਦਰ, ਕੱਚ ਦੇ ਆ। ਮੈਂ ਕਿਹਾ ਅੰਕਲ ਰਹਿਣ ਦਿਓ। ਬਾਅਦ ਵਿੱਚ ਉਹ ਮੈਨੂੰ ਕਹਿਣ ਲੱਗ ਗਏ ਕਿਹੜੇ ਲੈਣੇ ਆ ਦੇਖ ਲਓ। ਮੈਂ ਕਿਹਾ ਨਹੀਂ, ਮੈਂ ਲੈਣੇ ਹੀ ਨਹੀਂ ਹੈਗੇ, ਕਿਉਂਕਿ ਮੇਰਾ ਮੂਡ ਜਿਹਾ ਖਰਾਬ ਹੋ ਗਿਆ, ਕਿਉਂਕਿ language ਨਾ ਹਮੇਸ਼ਾ ਦੁਕਾਨਦਾਰ ਦੀ ਸਭ ਤੋਂ ਪਹਿਲਾਂ ਬੋਲੀ ਵਧੀਆ ਹੋਣੀ ਚਾਹੀਦੀ ਨਾ। ਹਰਿਆਣੇ ਦੇ ਸੀਗੇ ਮੈਨੂੰ ਲੱਗਦਾ ਥੋੜ੍ਹਾ, ਉਹਨਾਂ ਦੀ ਸ਼ਾਇਦ language ਹੀ ਇੱਦਾਂ ਦੀ ਹੁੰਦੀ ਹੈ, ਸਾਨੂੰ ਇੱਦਾਂ ਲੱਗਦਾ ਕਿ ਇਹ ਸ਼ਾਇਦ ਇੱਦਾਂ ਬੋਲਦੇ ਪਏ ਆ, ਸ਼ਾਇਦ ਉਹ ਬੋਲਦੇ ਹੀ ਇੱਦਾਂ ਆ। ਤੇ ਬਸ ਹੁਣ ਦੇਖ ਲਈਆਂ, ਮੈਂ ਨਾ ਹੀ ਕਰਤੀ ਉਹਨਾਂ ਨੂੰ। ਉਸ ਤੋਂ ਬਾਅਦ ਆਪਾਂ ਆ ਗਏ ਗੁਰਦੁਆਰੇ। ਲੈ, ਤੈਨੂੰ ਪਹਿਲਾਂ ਹੀ ਪ੍ਰਸ਼ਾਦ ਦੀ ਪੈ ਜਾਂਦੀ ਹੈ। ਇੱਦਾਂ ਇੱਦਾਂ ਹੀ ਬੱਝ ਜਾਣਾ ਬਿਸ਼ੂ, ਇੱਦਾਂ ਨਹੀਂ ਬੱਝਣਾ, ਖੋਲ ਗੰਢ। ਖਿੱਚ ਦੇ।
ਚੱਲ ਉੱਠ ਜਾ। ਜਾ। ਚੱਲ ਆ ਜਾ। ਤੇ ਫਰੈਂਡਸ, ਹੁਣ ਆਪਾਂ ਆ ਗਏ ਹਾਂ ਗੁਰਦੁਆਰਿਓਂ। ਨਾਲ ਕੁਛ ਨਾ ਦਾਲ ਵਗੈਰਾ ਸਮਾਨ ਲੈਣਾ ਸੀ, ਰਾਸ਼ਨ ਥੋੜ੍ਹਾ ਜਿਹਾ ਉਹ ਲਿਆ, ਤਾਂ ਘਰ ਆਏ ਆ। ਤੇ ਅੱਜ ਸਾਡਾ ਸੀਗਾ ਸੈਕਿੰਡ ਡੇ, ਚੈਲੰਜ ਦਾ ਸੈਕਿੰਡ ਡੇ। ਔਰ ਉਸ ਤੋਂ ਬਾਅਦ ਹੁਣ ਘਰ ਆ ਕੇ ਨਾ ਵਿਸ਼ੂ ਦੇ ਪਾਪਾ ਨੇ ਚਾਹ ਨਹੀਂ ਸੀ ਪੀਤੀ, ਚਾਹ ਬਣਾਈ ਆਪਣੇ ਲਈ ਵੀ, ਨਾਲ ਚੱਲ ਰਹੇ ਡੋਸਾ। ਡੋਸਾ ਉਹ ਜਿੰਨੇ ਦਿਨ ਤੱਕ ਬੈਟਰ ਨਹੀਂ ਨਾ ਮੁੱਕਦਾ, ਉਹ ਡੋਸਾ ਹੀ ਚੱਲਣਾ ਮੇਰਾ। ਤੇ ਕਿੱਦਾਂ ਦਾ ਲੱਗਾ ਡੋਸਾ? ਸਵਾਦ ਹੀ ਨਹੀਂ ਡੋਸਾ? ਇਹ ਕੀ ਹੁੰਦਾ? ਵਧੀਆ ਹੀ, ਟੇਸਟੀ।